ਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਆਪਾਂ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਭਾਈ ਜਾਓ।
ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਝੋਟੀਆਂ ਦਿਖਾਵਾਂਗੇ, ਸੂਈਆਂ ਸਵਾਈਆਂ ਵਾਂ। ਜੇ ਆਪਾਂ ਪਹੁੰਚੇ ਹਾਂ ਵੀਰ ਸੋਨੂ ਦੇ ਕੋਲ, ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ।
ਹਟ ਇੱਧਰ ਆਇਓ।
ਇੱਧਰ ਹੀ ਆਏ ਨੇ ਜੀ।
ਚੱਲ ਉੱਠ ਉੱਠ।
ਟੋਟਾ ਰੱਖ ਸਵਾਦੀ ਆ।
ਹਟ ਹਟ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਭਾਜੀ। ਵਧੀਆ ਭਾਈ, ਵਧੀਆ ਵਧੀਆ।
ਵਧੀਆ ਚਾਹੀਦਾ ਜੀ।
ਹਾਂਜੀ।
ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ ਜੀ।
ਹਾਂਜੀ, ਕਰੀਏ ਸ਼ੁਰੂ।
ਤੇ ਕਰੀਏ ਜੀ ਸ਼ੁਰੂਆਤ। ਪਹਿਲੇ ਨੰਬਰ ਤੇ ਤਾਜੀ ਸੂਈ।
ਇਹ ਤਾਜੀ ਸੂਈ ਨੂੰ ਸੂਈ ਨੂੰ ਭਾਈ ਵੀਹ ਪੰਦਰਾਂ ਵੀਹ ਦਿਨ ਹੋ ਗਏ ਜੀ।
ਅੱਛਾ ਜੀ, ਠੀਕ ਹੈ ਜੀ,
ਚੱਲੀ ਮੈਲੇ ਮੂਲੇ ਰਹੀ ਜਾਣਾ ਉਹ। ਹਾਂ, ਉਹ ਮੈਲਾ ਆ ਗਈ, ਮੈਲੇ ਮੂਲੇ ਉਹ ਮਾਰੋ ਕੈਮਰਾ। ਆ
ਠੀਕ ਹੈ, ਠੀਕ ਹੈ। ਲਓ ਜੀ, ਮੈਲਾ ਮੂਲਾ ਦੇਈਏ ਮਨ। ਇਸ ਟਾਈਮ ਕਿੰਨਾ ਕੁ ਦੁੱਧ?
ਇਹ ਕੋ ਦੁੱਧ ਭਾਈ ਨੌ ਕਿਲੋ ਹੋਊਗਾ ਇਹ।
ਅੱਛਾ ਜੀ, ਜਵਾਕ?
ਨੌ ਕਿਲੋ ਕੰਡਿਆ ਦੁੱਧ ਹੋਊ ਕੋ। ਹਾਂ, ਇਹ ਕੱਟਾ ਦਾ।
ਲਓ ਜੀ, ਮੇਲ ਕਾਫ ਜਿਹਦੇ ਪਿੱਛੇ ਆ, ਚੈੱਕ ਕਰ ਸਕਦੇ ਤੁਸੀਂ।
ਹਾਂ, ਅੱਜ ਹੀ ਆਈ ਆ ਤੇ ਚਲਾ ਮੀਂਹ ਜੇ ਵੀ ਢਿੱਲਾ ਹੋ। ਹਟ ਉੱਠ ਆਵੇ ਮੀਂਹ ਮੂੰਹ ਚਾਈ ਭਿੱਜ ਗਿਆ ਨਾ ਕੁੜੀ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਜਵਾਕ ਦੀ ਲੂਈ ਹਜੇ ਕਾਲੀ ਆ।
ਹਾਂ, ਪਾਣੀ ਮਾਰ ਲਈ ਮੜੇ ਰੋਕਦੇ ਸੀ।
ਮਾਰ ਲਓ, ਮਾਰ ਲਓ।
ਖੋਲੋ ਬਾਈ ਜੀ, ਫਿਰ ਖੋਲ ਕੇ ਵਿਖਾਈਏ।
ਹਲੋ ਜੀ,
ਸੂਆ ਕਿੰਨਵਾਂ ਦੱਸਿਆ ਬਾਈ?
ਪਹਿਲਾ ਸੂਆ ਸੂਈ ਭਾਈ।
ਲਓ ਜੀ, ਪਹਿਲਣ ਝੋਟੀ ਦੇ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗਾ ਆ ਗਿਆ ਵਾ। ਤੇ ਇਸ ਟਾਈਮ ਮੌਕੇ ਤੇ ਨੌ ਲੀਟਰ ਜਿਹੜਾ ਦੁੱਧ ਬਿਲਕੁਲ ਹੀ ਤਿਆਰ।
ਭਾਈ ਮੇਰੇ ਕੋਲ ਚੋਕੜੇ ਦੋ ਡੰਗ, ਆਪਾਂ ਅੱਠ ਕਿਲੋ ਦੀ ਗਰੰਟੀ ਦੀ ਨੌ ਛੱਡੀ ਹੁਣ ਅੱਠ ਕਿਲੋ ਵੀ ਹੈ ਵਾ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ। ਲਓ ਜੀ, ਹੋਊਗਾ ਨੌ, ਪਰ ਅੱਠ ਦੀ ਬਾਈ ਵੱਲੋਂ ਫੁੱਲ ਗਰੰਟੀ ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ।
ਆਹ ਵੇਖੋ, ਇਹ ਨਹੀਂ ਜੇ ਜਿੱਥੇ ਮਰਜ਼ੀ ਨੂੰ ਖਿਲਾਰ ਕੇ ਬਹਿ ਜਾਓ, ਖਲੋ ਤੇ ਖਲੋਇਆ ਲੈ, ਆ ਵੇ ਖਲੋਇਆ ਲੈ, ਐਦਾਂ ਹੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਠੰਡੀ ਸੀਲ ਆ।
ਉਹਨਾਂ ਭਾਈ ਪਹਾੜਾ ਵੀ ਆਇਆ ਨਾਲ, ਪਹਾੜਾ ਪਾਉਣ ਜਾਈ ਜੀ ਨਾਲ ਉਹਨਾਂ ਆ ਪਹਾੜਾ ਪਾ ਦੇ ਨਾਲ।
ਅੱਛਾ ਜੀ, ਠੀਕ ਹੈ, ਠੀਕ ਹੈ।
ਫਿਰ ਦੱਸਿਆ ਵੀਰ ਨੂੰ ਤਾਂ ਕਹਿੰਦਾ ਕੋਈ ਵੀਰ ਆਵੇ ਚੱਲ ਕੇ ਫਿਰ ਪਤਾ ਚੰਗਾ ਲੱਗਦਾ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਸਹੀ ਗੱਲ ਹੈ।
ਲੱਤ ਮਾਰ ਜੇ ਕਿਸੇ ਘਰ ਜਾ ਕੇ ਝੋਟੀ ਤਾਂ ਵੀ ਲੱਦ ਗਿਆ ਭਲਦੇ,
ਲਓ ਜੀ, ਜੈਡ ਬਲੈਕ ਆ ਗਈ ਜੇ, ਪਿਓਰ ਜੈਡ ਬਲੈਕ ਆ ਤੇ ਫੇਸ ਵੀ ਨਿਗਾਹ ਜਿਹਾ ਤੇ।
ਕਿਸੇ ਘਰ ਜਾ ਕੇ ਲੱਤ ਮਾਰੇ ਨਾ ਤਾਂ ਵੀ ਲੱਦ ਗਿਆ ਨੂੰ ਪਹਾੜਾ ਪਾ ਕੇ ਬਜਾਏ ਬੱਚਾ ਛੱਡਦੇ ਮੰਗੋ।
ਅੱਛਾ ਜੀ, ਠੀਕ ਆ। ਲਓ ਜੀ, ਸਿੰਗਲ ਹੱਡੀ ਜੇ ਤੇ ਪਹਿਲਣ ਹੀ ਅਜੇ ਝੋਟੀ ਆ। ਥਣ ਥੁਣ ਜਿਹੜਾ ਬਹੁਤ ਹੀ ਚੰਗਾ ਕੱਢਿਆ ਵਾ ਕਰਮ ਵਾਲੀ ਨੇ।
ਰੋ ਇੱਧਰ ਦੇਖੋ
ਠੀਕ ਹੈ ਜੀ। ਇਹਦਾ ਮੁੱਲ ਜੀ ਕੀ ਕਰਨਾ ਫਿਰ?
ਭਾਈ ਝੋਟੀ ਚਲੋ ਜਿੱਦਾਂ ਮੈਲੇ ਮੂਲੇ ਚੱਲ ਪਈ ਨਾ ਝੋਟੀ, ਝੋਟੀ ਦੁੱਧ ਬਾਰਾਂ ਕਿਲੋ ਦਾ ਰਵਾ ਬੜਾ ਵਧੀਆ ਲੱਗੋ, ਬਾਰਾਂ ਕਿਲੋ ਝੋਟੀ ਜਾਊਗੀ।
ਹਾਂਜੀ। ਅੱਛਾ ਜੀ, ਠੀਕ ਆ।
ਹੁਣ ਆਪਾਂ ਦਾ ਮੁੱਲ ਛੋੜਿਆ ਕਰੀਏ ਪਚਾਸੀ ਹਜ਼ਾਰ ਦੀ ਦੇ ਹੁਣ।
ਕਿੰਨਾ ਕੁ? ਪਚਾਸੀ ਦੀ ਕਰੀਏ ਜਾਇਜ਼?
ਹਾਂ, ਦੱਸ ਦਿਓ ਤੁਸੀਂ।
ਹਾਂ, ਨਹੀਂ ਦੱਸ ਦਈਏ ਜਿੱਥੇ
ਤਿਰਾਸੀ ਹਜ਼ਾਰ ਦੀ ਭਾਈ ਹਾਂ ਨਾ ਹੋਣੀ ਜੀ।
ਤਿਰਾਸੀ ਦੀ?
ਹਾਂ, ਬਿਆਸੀ ਹਜ਼ਾਰ ਚੋਂ ਭਾਜੀ ਛੋਟ ਵਾਲਾ ਕੰਮ ਹੀ ਹੈਗਾ ਜੀ ਉਹ, ਸਿਰਫ ਛੋਟ ਹੀ ਨਹੀਂ ਆ।
ਚਲ ਹਜ਼ਾਰ ਛੱਡ ਦੇ, ਬਿਆਸੀ ਦੀ ਜਾਣ ਦੇ। ਠੀਕ ਹੈ, ਲਓ ਜੀ ਬਿਆਸੀ।
ਬੱਚਾ ਭਾਜੀ ਪਹਿਲੋਂ ਆਪਾਂ ਦੱਸਦੇ ਆ, ਜਿਹੜਾ ਕਿਸੇ ਨੇ ਕਹਿਣਾ ਮਾੜੀ ਆ, ਬੱਚਾ ਮਗਰੋਂ ਛੱਡਦੇ, ਪਹਿਲੋਂ ਭਾੜਾ ਪਾਉਂਦੇ ਜੇ।
ਠੀਕ ਹੈ, ਠੀਕ। ਹਾਂਜੀ। ਠੀਕ ਹੈ, ਠੀਕ ਹੈ, ਲਓ ਜੀ।
ਭਾੜਾ ਪਾ ਕੇ ਇਹਦਾ ਝੋਟੀ ਜਾ ਕੇ ਬੱਚਾ ਮਰ ਵੀ ਜਾਵੇ ਤਾਂ ਵੀ ਮੇਰੀ ਝੋਟੀ ਲੱਤ ਮਾਰ ਲੱਤ ਮਾਰੇ ਤੇ ਵਾਪਸ ਕਰ ਦੇ ਲੱਦ ਕੇ।
ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ ਫੁੱਲ ਗਰੰਟੀ ਪਾਈ ਆ। ਲਓ ਤੇ ਕੱਦ ਕੱਢ ਤੇ ਸਾਹ ਭਲਾ ਭਰਾ ਲੱਗਦਾ, ਦੁੱਧ ਬਾਰਾਂ ਲੀਟਰ ਕੱਢੀ ਜਾਊਗੀ ਕਰਮ ਵਾਲੀ।
ਹਾਂ ਭਾਈ ਆਹ ਵੇਖੋ, ਭੁੱਖੇ ਲੱਗੇ ਵੇਖੋ ਤੂੜੀ ਪਾਈ ਮੇਰੀ।
ਠੀਕ ਹੈ, ਠੀਕ ਹੈ ਜੀ।
ਹੁਣ ਦੁੱਧ ਮੇਰੇ ਕੋਲੋਂ ਕੰਡੇ ਦਾ ਅੱਠ ਕਿਲੋ ਤੋਂ ਬਾਹਰ ਹੋਊਗਾ।
ਅੱਛਾ ਜੀ।
ਹਾਂਜੀ, ਇਹ ਭਾਈ ਅੱਠਾਂ ਮਹੀਨੇ ਦੀ ਗੱਭਣ ਜੇ, ਸਾਢੇ ਸੱਤ ਹੋ ਗਏ ਜਿਹਨੂੰ, ਅੱਠਵਾਂ ਜਾਣ ਡਿਆ ਜੀ।
ਤੇ ਆ ਬਾਈ ਝੋਟੀ? ਅੱਛਾ ਜੀ। ਠੀਕ ਆ।
ਦੇਖੋ ਦੁੱਧ ਲੀਟਰ ਮਾਰ ਕੇ ਪੰਜ ਕਿਲੋ ਹੋਊਗਾ, ਸੰਘਣਾ ਦਹੀਂ ਵਰਗਾ ਪੰਜ ਕਿਲੋ ਦੁੱਧ, ਭਾਵੇਂ ਦੋਵੇਂ ਟਾਈਮ ਚੋਵੇ ਭਾਵੇਂ ਅੱਠੀ ਵਾਰੀ ਚੋਵੇ।
ਠੀਕ ਆ, ਠੀਕ ਆ ਜੀ। ਅੱਛਾ ਜੀ।
ਡੇਅਰੀ ਜਵਾਈ ਸ਼ਹਿਰੋਂ ਤਾਂ ਫਿਰ ਪੱਕੇ ਥਾਂ ਰਹੀ ਹੋਈ ਆ, ਡੱਬ ਡੁੱਬ ਜੇ ਪੈ ਗਏ ਆ।
ਠੀਕ ਆ। ਹਾਂਜੀ ਹਾਂਜੀ।
ਇਹਨੇ ਅਠਾਰਾਂ ਕਿਲੋ ਲੀਟਰ ਦੁੱਧ ਚਵਾਇਆ ਜੀ, ਅਠਾਰਾਂ ਕਿਲੋ ਸੱਜਰ ਨੇ।
ਸੱਜਰ ਨੇ। ਠੀਕ ਹੈ, ਲਓ ਜੀ ਸੱਜਰ ਦਾ ਜਿਹੜਾ ਰਿਕਾਰਡ ਬਹੁਤ ਹੀ ਤਗੜਾ ਆ ਗਿਆ ਵਾ।
ਹੁਣ ਵੀ ਉਹਦੇ ਭਾਜੀ ਵੀਹ ਦਿਨ ਛੱਡਣੀ ਪੈਣੀ ਬਸ, ਵੀਹ ਦਿਨ ਛੱਡਣੀ ਪੈਣੀ, ਵੀਹ ਤੋਂ ਬਾਅਦ ਫਿਰ ਇਹਨੂੰ ਸੂਣਾ।
ਅੱਛਾ ਜੀ।
ਇਹ ਡੇਅਰੀ ਦੇ ਵਿੱਚ ਹੀ ਬੰਦੇ ਘਰ 'ਚ ਨਾ ਥੋੜਾ ਜਿਹਾ ਮਤਲਬ ਪੋਸ਼ਨ ਆਪਣੇ ਕੋਲ ਉਹ ਹੈਗਾ ਸੀ, ਉਹਨਾਂ ਘਰ ਵੇਚ ਦਿੱਤਾ, ਬਦਲ ਚੇਂਜ ਕੀਤਾ ਵਾ, ਉਹ ਤਾਂ ਨਾ ਮਾਲ ਵੇਚਿਆ ਵਾ।
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਤੁਹਾਨੂੰ ਪਤਾ ਘਰਾਂ 'ਚ ਮਾਲ ਛੋਟਾ ਰੱਖਿਆ ਨਾ ਲੋਕਾਂ ਨੇ,
ਇਹ ਗੱਲ ਸਹੀ ਹੈ ਜੀ। ਲਓ ਜੀ ਮਿਲਕ ਰਿਕਾਰਡ ਮੈਂ ਬਹੁਤ ਹੀ ਜ਼ਿਆਦਾ ਚੰਗੀ ਆ ਗਈ ਆ ਤੇ ਕੱਦ ਕਾਠ ਵੀ ਬਹੁਤ ਹੀ ਤਗੜਾ ਆ ਗਿਆ ਮੈਂ ਦਾ।
ਨਹੀਂ ਤੇ ਭਾਈ ਮੱਝ ਵੇਚਣ ਵਾਲੀ ਥੋੜਾ ਹੈਗੀ ਆ।
ਇਹ ਸੂਆ ਬਾਈ ਕਿੰਨਵਾਂ ਸੂਗੀ?
ਤੀਜਾ ਸੁਣਾ ਭਾਈ, ਜਿਹੜਾ ਲੈ ਗਿਆ ਨਾ ਕਦੇ, ਮੈਂ ਨਾ ਕਦੀ ਵੇਚੇ ਤਾਂ ਜ਼ਿੰਦਗੀ ਨਾਲ ਲਓ ਇਹਨੂੰ ਚੀਜ਼ ਵੀ।
ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ ਬਾਕੀ ਕੱਦ ਕਾਠ ਵੀ ਚੰਗਾ ਤੇ ਮਿਲਕ ਰਿਕਾਰਡ ਦੀ ਵੀ ਚੰਗੀ ਆ।
ਤੇ ਭਾਈ ਤਿੰਨਾਂ ਥਾਂ ਦਾ ਚਵਾ ਲੱਗਾ ਕਿਤੇ, ਕਾਹਨੂੰ ਗੱਲ ਕਰਦੇ, ਛੱਡ ਦੋ ਗੱਲ ਹੀ ਛੱਡ ਦੋ।
ਠੀਕ ਹੈ, ਠੀਕ ਹੈ। ਲਓ ਜੀ ਤਿੱਲੜ ਜੇ ਤੇ ਜਮਾਂਦਰੂ ਹੀ ਬਾਈ ਤਿੱਲੜਿਆ।
ਜਮਾਂਦਰੂ ਤਿੰਨ ਥਾਣੇ
ਲਓ ਜੀ ਜਮਾਂਦਰੂ ਤਿੱਲੜ ਜੇ, ਬਾਜਲ ਜ਼ਰੂਰ ਲੱਗੀ ਆ, ਬਾਕੀ ਮਿਲਕ ਰਿਕਾਰਡ ਵਾਲੇ ਤੇ ਬਾਤੀ ਕੱਢੀ ਜਾਂਦੀ ਆ।
ਭਾਜੀ। ਇਹਦਾ ਮੁੱਲ ਆਪਾਂ ਇਦਾਂ ਦਾ ਕਰਨਾ ਵਾ, ਇਹ ਅਠਾਰਾਂ ਕਿਲੋ ਦੀ ਦੇਣੀ ਨਹੀਂ ਹੁੰਦਾ ਇਹਨੇ ਦੀ।
ਹਾਂਜੀ। ਅੱਛਾ ਜੀ।
ਹੁਣ ਵੀ ਦੁੱਧ ਛੇ ਕਿਲੋ ਆਪਾਂ ਪੰਜ ਕਿਲੋ ਗਰੰਟੀ ਦੇਵਾਂਗੇ।
ਠੀਕ ਹੈ, ਠੀਕ ਹੈ। ਲਓ ਜੀ ਅੱਠ ਮਹੀਨੇ ਦੀ।
ਇਹਦਾ ਭਾਈ ਦੋ ਨੰਬਰ ਦੇ ਹਿਸਾਬ ਨਾਲ ਮੁੱਲ ਲਾ ਕੇ ਨਾ ਮੈਨੂੰ ਕੋਈ ਅੱਠ ਹਜ਼ਾਰ ਰੁਪਇਆ ਵੱਧ ਦੇ ਦੇ, ਸਿਰਫ ਆਪ ਵੱਧ ਹੀ ਕੀਤੀ ਅੱਠ ਹਜ਼ਾਰ ਰੁਪਇਆ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਇਹਦਾ ਸੱਠ ਬਾਹਠ ਹਜ਼ਾਰ ਰੁਪਇਆ ਬੰਦੇ ਉਹਦਾ ਸੱਦੇ ਲਾਉਣ ਦੇ ਸੀ, ਸੱਠ ਬਾਹਠ ਹਜ਼ਾਰ ਰੁਪਇਆ ਆਪਾਂ ਨਹੀਂ ਦਿੱਤੀ।
ਅੱਛਾ ਜੀ। ਹਾਂਜੀ
ਮੈਂ ਦੇਣੀ ਕਰਦਾ ਅੱਠਾਂ ਮਹੀਨੇ ਗੱਭਣਾ ਦਾ ਦੋ ਡੇਢ ਦੋ ਮਹੀਨੇ ਸੂੰਜ ਰਹਿ ਗਏ ਦੇ।
ਹਾਂਜੀ ਹਾਂਜੀ।
ਤਾਂ ਤਿੰਨਾਂ ਥਾਂ ਭਾਈ ਚਵਾ ਮੋਗੇਗਾ ਪੋਲੀ ਰੂਣ ਗਈ।
ਠੀਕ ਹੈ, ਠੀਕ ਹੈ। ਥਣ ਥੂ ਨੋਕ ਵਾਲਾ ਲੱਗਾ ਨਾ।
ਮੈਂ ਨਾ ਭਾਈ ਸਾਰਾ ਸੂਆ ਚੋ ਕੇ ਨਾ ਤੇ ਇਹ ਉਹਨੇ ਦੀ ਵੰਡ ਰਿਆ।
ਬਿਲਕੁਲ ਸਹੀ ਗੱਲ ਹੈ ਜੀ। ਤੇ ਇਹਦਾ ਮੁੱਲ ਬਾਈ ਹਰਾ?
ਇਹਦਾ ਮੁੱਲ ਭਾਈ ਸੱਤਰ ਦੀ ਦਈਏ ਹੁਣ।
ਅੱਛਾ ਜੀ।
ਹਾਂ,
ਕਰ ਦਈਏ ਜੀ ਅੱਜ
ਦੋ ਛੱਡ ਦਈਏ ਅਠਾਹਠ ਦੀ
ਅਠਾਹਠ ਦੀ, ਇੱਕ ਹੋਰ ਛੱਡ ਦਈਏ।
ਦੇ ਦਾਂਗੇ ਭਾਈ।
ਲਓ ਜੀ ਸਤਾਹਠ ਹਜ਼ਾਰ ਦੀ ਕੋਠੇ ਜਿੱਡੀ ਝੋਟੀ, ਸੂਆ ਤੀਸਰਾ ਸੂਣਾ।
ਪਰ ਭਾਜੀ ਜਿਹੜਾ ਮੇਰਾ ਵੀਰ ਲੈ ਗਿਆ ਸਾਰਾ ਸੂਆ ਚੋ ਕੇ ਤੇ ਪੈਂਹਠ ਹਜ਼ਾਰ ਦੀ ਫੰਡਰ ਜੇ, ਚੈੱਕ ਮੇਰਾ ਵੀ ਜਾ ਕੇ ਕਰਾਵੇ, ਸਾਢੇ ਸੱਤਾਂ ਮਹੀਨੇ ਗੱਭਣ ਰੱਖੇ ਨਹੀਂ ਘਰ ਦੇ ਵਾਪਸ।
ਬਿਲਕੁਲ ਬਿਲਕੁਲ ਜੀ। ਠੀਕ ਹੈ, ਠੀਕ ਹੈ ਜੀ। ਲਓ ਜੀ ਫੁੱਲ ਗਰੰਟੀ ਹੈ।
ਤੇ ਦੁੱਧ ਜੇ ਦੁੱਧ ਵੀ ਪੰਜ ਕਿਲੋ ਤਾਂ ਵੀ ਰੱਖ ਲੈ, ਤੇ ਤਿੰਨਾਂ ਥਾਂ ਚਵਾ ਪੋਲੀ ਨੂੰ ਵਰਗੀ ਜੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ ਫੁੱਲ ਗਰੰਟੀ ਹੈ ਬਾਈ, ਜਦੋਂ ਪੰਜ ਲੀਟਰ ਜਿਹੜਾ ਕੰਡੇ ਵਾਲਾ ਦੁੱਧ ਤਿਆਰ ਆ ਤੇ ਬਾਕੀ ਵੀਰਾਂ ਨੂੰ ਸਾਰੇ ਸਿਆਣੇ ਆ।
ਹਾਂਜੀ ਭਾਜੀ, ਇਹ 'ਚ ਕੋਈ ਘਾਟੇ ਦਾ ਕੰਮ ਨਹੀਂ ਆ, ਇਹ 'ਚ ਕੋਈ ਘਾਟੇ ਦਾ ਕੰਮ ਨਹੀਂ, ਉਹਨੇ ਦੀ ਹੋਣੇ ਤੇ ਉਹਨੇ ਦੀ ਮੁੜ ਕੇ ਫੇਰ ਆ।
ਬਿਲਕੁਲ ਬਿਲਕੁਲ ਜੀ।
ਜਿੱਦਾਂ ਤਿਆਰ ਹੋਈ ਕਿਸੇ ਵਿੱਚ ਨਾ ਲੈਣ ਦੇ।
ਨਹੀਂ ਸਹੀ ਗੱਲ ਆ, ਜਿੰਨਾ ਮਿਲਕ ਰਿਕਾਰਡ ਹੈ, ਦੋ ਝੋਟੀਆਂ ਜਿੰਨਾ ਦੁੱਧ ਦੇ ਦਿੰਦੀ ਕਰਮ ਵਾਲੀ ਕੱਲੀ, ਤੇ ਮੁੱਲ ਵੀ ਕੁਛ ਨਹੀਂ, ਇਸ ਤੋਂ ਪਰੇ ਫਿਰ ਰੱਬ ਦਾ ਨਾਂ ਹੀ ਆ।
ਹਾਂ ਹਾਂਜੀ ਹਾਂ ਹਾਂਜੀ
ਤੇ ਤੀਜੇ ਨੰਬਰ ਤੇ ਬਾਈ ਆ ਕਿਵੇਂ ਆ?
ਭਾਈ ਤੀਜੇ ਨੰਬਰ ਤੇ ਸੂਈ ਜੇ, ਇਹਦੀ ਕੱਟੀ ਮਗਰ ਜੋ, ਸੂਈ ਨੂੰ ਕੋਈ ਦੋ ਢਾਈ ਮਹੀਨੇ ਹੋ ਗਏ ਜੇ।
ਅੱਛਾ ਜੀ। ਠੀਕ ਆ। ਲਓ ਜੀ ਫੀਮੇਲ ਕਾਫ ਜਿਹਦੇ ਪਿੱਛੇ ਆਹ ਵਾਲਾ ਤੁਸੀਂ ਚੈੱਕ ਕਰ ਸਕਦੇ ਜੇ।
ਹਾਂ, ਕੱਟੀ ਜੋ
ਠੀਕ ਹੈ ਜੀ। ਇੱਕੋ ਕਿੰਨਾ ਦੁੱਧ?
ਇਹ ਕੋ ਦੁੱਧ ਸੱਤ ਕਿਲੋ ਭਾਈ।
ਅੱਛਾ ਜੀ।
ਹਾਂ,
ਲਓ ਜੀ ਸੱਤ ਲੀਟਰ ਜਿਹੜਾ ਦੁੱਧ ਆ ਤੇ ਸੂਈ ਨੂੰ ਕੋਈ ਦੋ ਢਾਈ ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਵਾ ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ, ਤੇ ਹੈ ਵੀ ਜੈਡ ਬਲੈਕ ਜੇ।
ਉਹ ਕੱਟੀ ਮਗਰ।
ਥਣ ਵੇਖੋ ਦੀ ਕੀ ਜੀ ਲਗਾ।
ਤੇ ਥਣ ਥੁਣ ਜਿਹੜਾ ਹੈ ਨੋਕ ਵਾਲਾ ਥਣ ਤੇ ਕੱਲਾ ਕੱਲਾ ਥਣ ਲੱਗਾ ਕਰਮ ਵਾਲੀ ਦੇ। ਕਰੋ ਜੀ ਚੈੱਕ। ਇਹ ਵੀ ਕੋਈ ਵੀਰ ਭਰਾ ਸੇਵਾ ਵਾਲਾ ਲੈ ਜੂ ਤੇ ਦੁੱਧ ਚਲੋ ਚੰਗਾ ਕੱਢੀ ਜਾਣਾ ਕਰਮ ਵਾਲੀ ਨੇ।
ਇਹ ਆਈ ਭਾਈ ਉਦਾਂ ਦੇ ਘਰੋਂ ਆ ਤੇ ਸਾਡੇ ਕੋਲ ਰਹਿ ਗਈ ਦੋ ਚਾਰ ਦਿਨ ਕਿ ਡਰਦੀ ਬੜਾ ਵੇਖੋ।
ਅੱਛਾ ਜੀ,
ਡਰਦੀ ਆ।
ਅੱਛਾ ਜੀ,
ਹਾਂ, ਡਰਦੀ ਬੜਾ ਜੀ।
ਠੀਕ ਹੈ ਜੀ। ਅੱਜ ਨੇ ਨਾ ਕੱਢਿਆ ਹੋਵੇ ਘਰੋਂ ਪਸ਼ੂ, ਫਿਰ ਉਹ ਤੁਹਾਨੂੰ ਪ੍ਰੋਪਰ ਥਾਂ ਕਰਦਾ ਆ ਕੇ।
ਹਾਂ ਹਾਂਜੀ,
ਲਓ ਜੀ, ਲਾਗੇ ਤੋਂ ਜ਼ਰੂਰ ਆਪਾਂ ਚੈੱਕ ਕਰਾਉਂਦੇ ਤੁਹਾਨੂੰ। ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਆ ਵੇਖੋ।
ਲਓ ਜੀ, ਠੀਕ ਹੈ ਜੀ।
ਠੀਕ ਆ।
ਹੂੰ ਇਹਦਾ ਮੁੱਲ ਭਾਈ ਮੈਂ ਹਾਂ ਨਾ ਜੀ ਦੇਣੀ ਆਪਾਂ ਸੱਠ ਹਜ਼ਾਰ ਦੀ।
ਇਹਦਾ ਮੁੱਲ ਬਾਈ ਜੀ? ਅੱਛਾ ਜੀ, ਕਰੀਏ ਮਾਨਤਾਨ
ਹਾਂ, ਦੋ ਛੱਡ ਦਈਏ।
ਦੋ ਕਰ ਦਈਏ।
ਹਾਂ, ਦੱਸੋ
ਹਾਂ ਨਹੀਂ ਜੈਸ ਨੂੰ ਹੀ ਹਜ਼ਾਰ ਹੋਰ ਛੱਡ ਦਈਏ, ਸਤਵੰਜਾ ਦੀ।
ਤੇ ਭਾਈ ਪੂਰੇ ਛਪੰਜਾ ਹਜ਼ਾਰ ਦੇਵਾਂਗੇ। ਹਾਂ ਨਾ ਜੀ, ਸਿਰਫ ਦੇਣ ਵਾਲੇ ਦਾ।
ਲਓ ਜੀ, ਛਪੰਜਾ ਹਜ਼ਾਰ ਦੀ ਬਿਲਕੁਲ ਹੀ।
ਅਗਲੇ ਅਗਲੇ ਬੰਨੇ ਕੈਮਰਾ ਮਾਰੋ ਮਾੜਾ, ਡਰੀ ਨਹੀਂ ਤੁਹਾਡੇ ਕੋਲ ਵੇਖੋ ਵੇਖੋ ਸਾਡਾ ਡਰਦੀ ਬੜਾ ਵਾ।
ਠੀਕ ਹੈ, ਥੋੜਾ ਜਿਹਾ ਡਰਦੀ ਆ ਦੇਖੋ, ਗੱਲ ਹੋਰ ਕੋਈ ਨਹੀਂ, ਚੈੱਕ ਕਰ ਸਕਦੇ ਤੇ ਥਣ ਥੁਣ ਜਿਹੜਾ ਬੜਾ ਚੰਗਾ ਲੱਗਾ ਕਰਮ ਵਾਲੀ ਦੇ।
ਪਿੱਛੇ ਆ ਆ ਵੇਖੋ। ਹਾਂ,
ਠੀਕ ਹੈ, ਠੀਕ ਹੈ ਜੀ, ਨੋਕ ਵਾਲਾ ਥਣ ਜੇ।
ਹੂੰ, ਠੀਕ ਹੈ।
ਤੇ ਹਾਂ ਨਾ ਹੀ ਬਾਈ ਕਹਿੰਦਾ ਕਿ ਛਪੰਜਾ ਹਜ਼ਾਰ ਦੀ ਦੇਵਾਂਗੇ।
ਡਰਦੀ ਵਿਚਾਰੀ।
ਤੇ ਚੌਥੇ ਨੰਬਰ ਤੇ ਆ ਗਈ ਨੀਲੀ ਰਾਵੀ।
ਨੀਲੀ ਦਾ ਵੀ।
ਦੱਸਿਓ ਭਾਜੀ, ਇਹ ਕਿਵੇਂ ਆ?
ਇਹਨੂੰ ਭਾਜੀ ਕੋਈ ਚੌਵੀ ਪੰਜੀ ਦਿਨ ਬਣੀ ਹੋ ਗਏ।
ਅੱਛਾ ਜੀ,
ਦੁੱਧ ਕੋਈ ਲੀਟਰ ਮਾਰ ਕੇ ਮੇਰੇ ਕੋਲ ਦੋ ਡੰਗ ਚ ਹੋਵੇ, ਕੋਈ ਤਿੰਨ ਡੰਗ ਚ ਹੋਵੇ।
ਅੱਛਾ ਜੀ,
ਜਿਹੜੇ ਵੀਰ ਕੋ ਆਈ ਹੈ, ਥੋੜੀ ਉਹਨੇ ਘਰ ਦੀ ਝੋਟੀ ਪਾਲੀ ਏ, ਸਿਰਫ ਨਾ ਦਿਲ ਨਹੀਂ ਲਾਉਂਦੀ ਸਾਡੇ ਕੋਲ ਕੇ।
ਠੀਕ ਆ।
ਉਹਨੇ ਛੋਟੀ ਜਿਹੀ ਪਾਲੀ, ਉਹ ਕੱਟੀ ਦੀ ਛੋਟੀ ਏਡੀ ਕਿ ਲਿਆ ਕੇ ਨੇ ਪਾਲੀ ਆ, ਸਾਡੇ ਕੋਲ ਨਹੀਂ ਜੀ ਲਾਉਂਦੀ ਏ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਠੀਕ ਹੈ, ਠੀਕ ਹੈ।
ਤੁਹਾਨੂੰ ਪਤਾ ਹੁਣ ਮਾੜੀ ਟਿੱਕੀ ਟੁਕੀ ਦਿਹਾੜੀ ਨਾਲ ਹੱਥ ਤੋਂ ਪਰੇ ਸਾਡੇ ਕੋਲ ਕਿਉਂ ਜੀ ਲਾਉਂਦੀ?
ਤਾਈਓ ਥੋੜਾ ਜ਼ਿਆਦਾ ਨਾ ਲਿੱਸਾ ਬਣ ਜਾ। ਹਾਂਜੀ,
ਕਦੀ ਕੋਈ ਡੰਗਰ ਆ ਕੇ ਕੋਈ ਕੋਈ ਬੰਨ ਸੋਹਣੇ ਡੰਗਰ ਆਉਂਦੇ ਸਾਡੇ ਕੋਲ।
ਬਿਲਕੁਲ ਸਹੀ ਗੱਲ ਹੈ ਜੀ।
ਇਹਨੇ ਦਿਹਾੜੀ ਖਲੋ ਕੇ ਜੀ ਲਾ ਲੂ। ਹੁਣ ਦੁੱਧ ਹੋਊਗਾ ਪੰਜਾਂ ਤੋਂ ਬਾਹਰ ਤੇ ਚਵਾਈ ਗਲਤ ਹੋਵੇ, ਭੂਰ ਮਾਰੇ, ਛੱਟਾ ਮਾਰੇ, ਆਪਣੀ ਫੁੱਲ ਗਰੰਟੀ ਆ। ਇੱਕ ਦੇ ਭਾਈ ਨੌ ਬੰਨ ਵਾਲੇ ਆਖਿਆ ਰਹੀ ਇੱਕੇ ਥਾਂ ਪੱਕੇ ਥਾਂ ਦੀ।
ਠੀਕ ਹੈ, ਠੀਕ ਹੈ ਜੀ। ਪੈਰ ਥੋੜੇ ਜਿਹੇ ਬੰਨ ਵਾਲੇ ਆ ਕਰਮ ਵਾਲੀ ਦੇ।
ਹਾਂ, ਇਹ ਬਣਾਉਣੇ ਮੈਂ ਅੱਜ ਮੇਰਾ ਵੀ ਟਾਈਮ ਲੱਗਾ ਆ।
ਅੱਛਾ ਜੀ, ਠੀਕ ਹੈ, ਠੀਕ ਹੈ।
ਨੌ ਬੰਨ ਵਾਲੇ ਹੋਏ ਇਹਦੇ।
ਲਓ ਜੀ, ਅਗਲੇ ਪੈਰ ਥੋੜੇ ਜਿਹੇ ਬੰਨ ਵਾਲੇ, ਬਾਕੀ ਮਗਰਲੇ ਚੱਲਦੇ ਆ।
ਹਾਂ,
ਤੇ ਹੈ ਨੀਲੀ ਰਾਵੀ ਦੇ ਵਿੱਚ ਇਹਦੇ ਚਾਰ ਪੰਜ ਲੀਟਰ ਇਸ ਟਾਈਮ ਮੇਰੇ ਕੋਲ ਵੀ ਦੁੱਧ ਤਿਆਰ ਆ।
ਪੰਜਾਂ ਤੋਂ ਭਾਈ ਬਾਹਰ ਹੀ ਉਹ ਪੰਜ ਕਰਕੇ ਦਵਾਂਗੇ ਵੇਖੋ।
ਠੀਕ ਹੈ, ਠੀਕ ਹੈ ਜੀ। ਬਾਕੀ ਫੇਸ ਕੁਆਲਿਟੀ ਬਹੁਤ ਹੀ ਚੰਗੀ ਆ ਗਈ ਆ।
ਹਾਂ, ਵੇਖੋ ਸੋਹਣੀ ਇਹ ਸਿਰਫ ਪੈਰ ਦੇ ਨਾ ਬੰਨ ਵਾਲੇ ਹੋਏ ਆ ਵੇਖੋ।
ਠੀਕ ਹੈ, ਠੀਕ ਹੈ ਜੀ।
ਹਾਂ,
ਲਓ ਜੀ, ਪੈਰਾਂ ਦੇ ਤੇ ਬਾਕੀ ਇਹ ਵੀ ਆਪਾਂ ਤੁਹਾਨੂੰ ਖਰਚਾ ਘਟਾ ਕੇ ਇਹਦੇ ਰੇਟ ਅੱਜ ਦੱਸਣਾ।
ਆ ਨੌ ਬਣਾ ਲਾਂਗੇ ਤੇਰੇ ਕੋਈ ਵੀਰ ਆਇਆ ਤੇ ਆ ਨੌ ਹੀ ਬਾਨੇ ਦੋ ਚਾਰ ਸੌ ਰੁਪਏ ਲੱਗਣਾ ਭਾਈ।
ਇਹ ਵੀ ਛੱਡ ਦੇਣੇ ਆਪਾਂ।
ਹਾਂ, ਨਾ ਰਹੀ ਇੱਕੇ ਥਾਂ ਨਾਲ ਘਰ ਦੀ ਪਾਲੀ ਜੋ ਥੋੜੀ ਜਗ੍ਹਾ ਉਹਨਾਂ ਕੋਲ। ਇਹ ਵੀ ਸੀਸ ਬੜੀ ਥਾਪੀ ਮਾਰ ਕੇ ਜਿੱਦਾਂ ਇਹਨੂੰ ਪਹਿਲਾ ਸੂਆ ਜਿੱਦਾਂ ਮਰਜ਼ੀ ਬਹਿ ਜਾਓ ਥੱਲੇ ਦੇ।
ਹਾਂਜੀ ਹਾਂਜੀ, ਠੀਕ ਹੈ। ਇਹ ਵੀ ਪਹਿਲਾ ਸੂਆ ਸੂਈ ਆ। ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਪਹਿਲਣੀ ਜੇ ਝੋਟੀ, ਇਹ ਵੀ ਕੋਈ ਸਾਂਭ ਵਾਲਾ ਲੈ ਜਾਊ ਤੇ ਚਲੋ ਇਹ ਵੀ ਸੇਵਾ ਹੀ ਆ ਤੇ ਨਾਲੇ ਦੁੱਧ ਚੰਗਾ।
ਆਹ ਵੇਖੋ, ਇੱਧਰ ਲਿਆਓ ਲਾਗੇ ਮਾੜਾ ਕੈਮਰਾ। ਆਹ ਵੇਖੋ, ਅਰੇ ਲਾਗੇ ਮਾਰੋ।
ਹਾਂਜੀ, ਦਿਖਾਤੇ ਜੇ।
ਆਹ ਵੇਖੋ, ਆਹ ਵੇਖੋ ਕਿਹੜੇ ਤਗੜੇ ਨੌ ਵਧੇ ਆ, ਕੱਟਣ ਵਾਲੇ ਹੋਏ ਨੌ।
ਠੀਕ ਹੈ, ਠੀਕ ਹੈ। ਲਓ ਜੀ, ਪੈਰ ਬੰਨ ਵਾਲੇ ਜੇ ਦੋਵੇਂ ਹੀ ਅਗਲੇ।
ਹੂੰ
ਇਹਦਾ ਮੁੱਲ ਬਾਈ ਜੀ?
ਇਹ ਭਾਈ ਪੰਜਾਹ ਹਜ਼ਾਰ ਦਵਾਂਗੇ।
ਪੰਜਾਹ ਦੀ ਕਰੀਏ ਜਾਇਜ਼?
ਹਾਂ ਭਾਈ, ਹਾਂ ਨਾ ਅਠਤਾਲੀ ਹਜ਼ਾਰ ਝੋਟੀ ਦੇਣੀ ਏ।
ਅੜਤਾਲੀ ਦੀ।
ਇਹ ਵਿਗੀ ਵਿਗੀ ਨਾ ਨਾ ਵਿਗੀ, ਇਹਨੂੰ ਫਿਰ ਮੈਂ ਦਿਹਾੜੀ ਸਾਂਭ ਸੂੰਗੇ ਨਾ, ਦੇਰ ਤੋਂ ਲਾਊਗੀ ਦੁੱਧ ਕੋ ਸੱਤ ਕਿਲੋ ਹੀ ਜੀ ਜੂ ਲਾਊ, ਫਿਰ ਦਿਹਾੜੀ ਨੂੰ ਨੌ ਨੂੰ ਬਣਾ ਕੇ ਨਾ ਫਿਰ ਦਿਹਾੜੀ ਵੇਚਾਂਗੇ ਇਹਨੂੰ।
ਹਾਂਜੀ। ਅੱਛਾ ਜੀ,
ਇਹਦਾ ਚੰਗੀ ਸੋਹਣੀ ਝੋਟੀ ਕਿਤੇ ਗਾਂ ਚਲੋ ਕਿਤੇ ਬਾਂਝੋ ਰਕਮ ਦੀ।
ਠੀਕ ਹੈ, ਠੀਕ ਹੈ। ਇਹ ਤਾਂ ਗੱਲ ਸਹੀ ਹੈ ਜੀ।
ਹਾਂ,
ਲਓ ਜੀ, ਹਾਂ ਨਾ ਹੀ ਬਾਈ ਨੇ ਕਰਤੀ ਜੀ ਅੜਤਾਲੀ ਹਜ਼ਾਰ ਦੀ।
ਸੰਤਾਲੀ ਹਜ਼ਾਰ ਦੀ ਭਾਈ ਹਾਂ ਨਾ ਹੀ ਦੇਣੀ ਹੁਣ।
ਠੀਕ ਹੈ। ਲਓ ਜੀ, ਸੰਤਾਲੀ ਦੀ ਹਜ਼ਾਰ ਹੋਰ ਛੱਡਤਾ ਜੀ ਵੀਰ ਨੇ।
ਕੋਈ ਭੂਰ ਛੱਟਾ ਮਾਰੇ, ਥਣ ਘਾਟ ਵੱਧ ਹੋਵੇ, ਮਿਲੇ ਨਾ, ਉਹਦੀ ਆਪਣੀ ਗਰੰਟੀ ਫੁੱਲ।
ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਬਾਕੀ ਫੇਸ।
ਬਾਕੀ ਨੌ ਭਾਜੀ ਆਪਾਂ ਬਾਰ-ਬਾਰ ਹੁਣ ਵੀ ਕਹਿੰਦੇ ਮਾੜੇ ਬਣਾਉਣੇ ਪੈਣੇ ਆ, ਬਣਾ ਦਾਂਗੇ ਇਹਨੂੰ ਸ਼ਾਮਾਂ ਨੂੰ ਅੱਜ।
ਠੀਕ ਹੈ, ਠੀਕ ਹੈ। ਲਓ ਜੀ, ਬਾਈ ਕਹਿੰਦਾ ਨੌ ਵੀ ਮੈਂ ਆਪ ਹੀ ਬਣਾ ਦੂੰਗਾ, ਬਾਕੀ ਕੋਈ ਵੀਰ ਖੇਚਲ ਕਰੂਗਾ ਜੀ।
ਇੱਥੇ ਲਿਆ ਕੇ ਨਾ ਕੋਈ ਦੇ ਕੇ ਦੋ ਚਾਰ ਸੌ ਰੁਪਈਆ ਲਾ ਦਾਂਗੇ।
ਠੀਕ ਹੈ, ਠੀਕ ਹੈ। ਲਓ ਜੀ ਵੀਡੀਓ।
ਬਾਕੀ ਮੇਰੀ ਬੇਨਤੀ ਭਾਜੀ ਹਰ ਵੀਡੀਓ ਹੁੰਦੀ ਆ, ਆਪਣੇ ਚੈੱਕ ਪਾਸ ਕਰਾਉਣ, ਆਪਣੀਆਂ ਚੋਚਵਾ ਖੜਨ, ਕਿਸੇ ਦਾ ਝੋਟੀ ਡਰੀ ਆ, ਕਿਸੇ ਡੰਗਰ ਉੱਪਰ ਥਾਂ ਜਾ ਕੇ ਦਿਹਾੜੀ ਕਰਦਾ ਵੀ ਆ।
ਹਾਂਜੀ, ਠੀਕ ਆ। ਹਾਂਜੀ, ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਸਹੀ ਗੱਲ, ਬਿਲਕੁਲ ਸਹੀ ਗੱਲ।
ਠੀਕ ਹੈ ਨਾ ਗੱਲ? ਦੱਸੀ ਗੱਲ ਚੰਗੀ ਦੀ ਨਾ ਤੁਹਾਨੂੰ ਕੋਈ ਲਾਮਾ ਦੇਵੇ, ਨਾ ਵੀਰ ਜੀ ਸਾਨੂੰ ਦੇਵੇ।
ਹਾਂਜੀ ਹਾਂਜੀ
ਸਾਡੇ ਕਿਹੜੇ ਘਰ ਦੇ ਡੰਗਰ ਆ ਜਿਹੜੇ ਮੰਨ ਲਓ ਸਾਡੇ ਕੋਲ ਆਉਂਦੇ ਜਾਂਦੇ ਰਹਿੰਦੇ, ਤੁਹਾਨੂੰ ਪਤਾ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਹੈ ਜੀ।
ਹੁਣ ਮੰਨ ਲਓ ਰਾਤੀ ਕੱਲ ਵੀਡੀਓ ਪਾਈ ਆ, ਅੱਜ ਫੇਰ ਪੈ ਗਈ ਆ, ਰੋਜ਼ ਆਪਣੀ ਵੀਡੀਓ ਪੈਂਦੀ ਯਾਰ ਬਾਈ, ਏਡੀ ਡੰਗਰ ਸਾਡੇ ਕੋਲ ਦਿਲ ਨਹੀਂ ਲਾਉਂਦੇ ਆਣ ਕੇ।
ਹਾਂਜੀ, ਇਹ ਤਾਂ ਗੱਲ ਸਹੀ ਹੈ ਜੀ, ਇਹ ਤਾਂ ਗੱਲ ਬਿਲਕੁਲ ਸਹੀ ਹੈ।
ਹਾਂ, ਹੁਣ ਆਹ ਝੋਟੀ ਨੂੰ ਨੱਥ ਪਈ, ਕਿਸੇ ਨੂੰ ਝੱਬੂ ਪਾਇਆ ਨਾ ਝੱਬੂ ਪਾਉਂਦੇ ਆ, ਕੋਈ ਨੱਥ ਕੱਢਦੇ ਆ, ਡੰਗਰ ਆਉਲ ਕਰਦੇ ਤੁਹਾਨੂੰ ਲੱਗਦੇ ਉੱਪਰੇ ਥਾਂ।
ਲਓ ਜੀ, ਘਰਾਂ 'ਚੋਂ ਮਾਲ ਬਾਈ ਲੈਂਦਾ ਵਾ। ਠੀਕ ਹੈ, ਠੀਕ ਹੈ ਜੀ। ਲਓ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।